ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਹੀ ਪਿਆਰਾ ਲੋਕ ਗੀਤ ਸੁਣੋ। ਇਸ ਗੀਤ ਦਾ ਮਾਣ ਆਨੰਦ ਭੈਣਾਂ ਘਰੇ ਬੈਠੀਆਂ। ਤੂੜੀ ਨਾ ਵੇਚੀਂ ਵੀਰਾ, ਚਰਖਾ ਨਾ ਵੇਚੀਂ ਵੇ। ਕੱਤਣਾ ਹੈ ਅਸੀਂ ਵੀਰਾ ਬਾਬਰ ਦੇ ਦੇਸ ਆਣ ਕੇ। ਮਾਵਾਂ ਨੂੰ ਚੰਦ ਚੜ੍ਹ ਜਾਂਦਾ ਧੀਆਂ ਨੂੰ ਵੇਖ ਕੇ। ਭਾਬੀ ਦੇ ਮੱਥੇ ਤਿਉੜੀ ਨਣਦਾਂ ਨੂੰ ਵੇਖ ਕੇ। ਚੱਕਦੇ ਨੀ ਚਰਖਾ ਭਾਬੋ, ਚੱਕਦੇ ਨੀ ਪੂਣੀਆਂ ਨੇ ਨਣਦਾਂ ਭਾਬੋ ਪਰਾਉਣੀਆਂ। ਆ ਕੇ ਤਾਂ ਮਿਲ ਨੀ ਭਾਬੋ, ਕਿੱਲੇ ਨਾ ਵੇ ਪੱਟੀਂ ਵੀਰਾ, ਵੇਚੀਂ ਨਾ ਡੰਗਰ ਮਾਲ ਵੇ। ਅਸੀਂ ਤਾਂ ਆਉਣਾ ਵੀਰੇ ਦੇ ਦੇਸ ਵੇ। ਮਾਵਾਂ ਨੂੰ ਚੰਦ ਚੜ੍ਹ ਜਾਂਦਾ ਧੀਆਂ ਨੂੰ ਵੇਖ ਕੇ। ਭਾਬੋ ਦੇ ਮੱਥੇ ਤਿਉੜੀ ਨਣਦਾਂ ਨੂੰ ਵੇਖ ਕੇ। ਚੱਕਦੇ ਚਰਖਾ, ਚੱਕਦੇ ਨੀ ਪੂਣੀਆਂ, ਅਸੀਂ ਆਈਆਂ ਨਣਦਾਂ ਭਾਬੋ ਪਰਾਉਣੀਆਂ।
ਕੇ ਤਾਂ ਮਿਲ ਨੀ ਬਾਬੋ। ਢਾਈਂ ਨਾ ਕਮਰੇ ਪੁਰਾਣੇ ਬਾ ਢਾਈਂ ਨਾ ਕਮਰੇ ਵੀਰਾ ਏ ਪੁਰਾਣੇ ਵੇ, ਅਸੀਂ ਤਾਂ ਆਉਣਾ ਵੀਰਾ ਦਾਦੇ ਦੇ ਦੇਸ ਵੇ। ਮਾਵਾਂ ਨੂੰ ਚੰਦ ਚੜ੍ਹ ਜਾਂਦਾ ਧੀਆਂ ਨੂੰ ਵੇਖ ਕੇ। ਚੱਕ ਦੇ ਚਰ ਭਾਬੀ ਦੇ ਮੱਥੇ ਤਿਉੜੀ ਪੈ ਗਈ ਏ। ਚੱਕ ਦੇ ਨੀ ਚਰਖਾ ਭਾਬੋ, ਚੱਕ ਦੇ ਨੀ ਪੂਣੀਆਂ ਨੀ ਨਣਦਾਂ ਭਾਬੋ ਪਰਾਉਣੀਆਂ, ਆ ਕੇ ਤਾਂ ਮਿਲ ਨੀ ਬਾਬੋ।